ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅਮਰੀਕਾ ਸਰਕਾਰ ਦੇ ਵੱਲੋਂ ਹੁਣ ਤੱਕ ਤਿੰਨ ਜਹਾਜ਼ ਭਾਰਤੀਆਂ ਦੇ ਡਿਪੋਰਟ ਕਰਕੇ ਭੇਜੇ ਜਾ ਚੁੱਕੇ ਨੇ, ਜਿਨ੍ਹਾਂ ਦੀ ਲੈਂਡਿੰਗ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਤੇ ਹੋਈ, ਜਿਸ ਤੋਂ ਬਾਅਦ ਚਰਚਾ ਹੈ ਕਿ ਹੁਣ ਚੌਥਾ ਜਹਾਜ਼ ਇੰਡੀਆ ਡਿਪੋਰਟ ਕਰਕੇ ਮੁੰਡਿਆਂ ਦਾ ਨਹੀਂ ਭੇਜਿਆ ਜਾਵੇਗਾ। ਉਹ ਕਿੱਥੇ ਜਹਾਜ਼ ਉਤਾਰਿਆ ਜਾਵੇਗਾ ਜਾਂ ਫਿਰ ਕਿਹੜੇ ਲੋਕਾਂ ਨੂੰ ਹੁਣ ਡਿਪੋਰਟ ਕੀਤਾ ਜਾ ਰਿਹਾ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਅਮਰੀਕਾ ਤੋਂ ਪੱਤਰਕਾਰ ਹਰਕੀਰਤ ਆਹਲੂਵਾਲੀਆ ਜੀ ਜੁੜੇ ਨੇ। ਆਹਲੂਵਾਲੀਆ ਸਾਹਿਬ, ਪਹਿਲਾਂ ਤਾਂ ਧੰਨਵਾਦ ਸਮਾਂ ਦੇਣ ਲਈ ਬਹੁਤ ਬਹੁਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਟੀਵੀ ਚੈਨਲ ਨੂੰ ਵੀ, ਤੁਸੀਂ ਮੈਨੂੰ ਇੱਥੋਂ ਲਾਈਵ ਲਿਆਉਂਦਾ ਅਮਰੀਕਾ ਤੋਂ, thank you ਵੀਰੇ।
ਭਾਈ, ਸਭ ਤੋਂ ਪਹਿਲਾਂ ਮੈਂ ਹਾਲਾਤ ਜਾਣਨਾ ਚਾਹੂੰਗਾ, ਹਾਲਾਤ ਕੀ ਨੇ ਅਮਰੀਕਾ ਦੇ, ਕਿਉਂਕਿ ਹੁਣ ਤੱਕ ਤਿੰਨ ਜਹਾਜ਼ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਲੈਂਡ ਕਰਾ ਦਿੱਤੇ ਗਏ ਨੇ, ਸੈਂਕੜੇ ਨੌਜਵਾਨ ਡਿਪੋਰਟ ਕਰ ਦਿੱਤੇ ਗਏ ਨੇ। ਅੱਜ ਦੇ ਤਾਜ਼ਾ ਹਾਲਾਤ ਕੀ ਨੇ ਅਮਰੀਕਾ ਦੇ?
ਅ ਦੇਖੋ ਵੀਰੇ, ਪਹਿਲਾਂ ਤਾਂ ਇੱਕ ਗੱਲ ਬਹੁਤ ਇੰਪੋਰਟੈਂਟ ਸਮਝਣ ਵਾਲੀ ਹੈ ਕਿ ਇਹ ਸਭ ਕੁਝ ਹੋ ਕਿਉਂ ਰਿਹਾ।
ਹੂੰ
ਉਹ ਇਸ ਕਰਕੇ ਹੈ ਕਿ ਜੀ ਡੋਨਲਡ ਟਰੰਪ ਜਦ ਰਾਸ਼ਟਰਪਤੀ ਚੋਣਾਂ ਲੜ ਰਹੇ ਸੀਗੇ ਤੇ ਉਹ ਜਿੱਥੇ ਕਿਤੇ ਵੀ ਗਏ, ਭਾਵੇਂ ਉਹ ਕਿਸੇ ਵੀ ਸਟੇਟ ਦੇ ਵਿੱਚ ਹੋਣ, ਉਹਨਾਂ ਨੇ ਹਰ ਵਿੱਚ ਇੱਕ ਗੱਲ ਜ਼ਰੂਰ ਕਹੀ ਹੈ ਕਿ ਮੈਂ ਇਲੀਗਲ ਇਮੀਗ੍ਰੈਂਟਸ ਨੂੰ ਅਮਰੀਕਾ ਦੀ ਧਰਤੀ ਤੇ ਨਹੀਂ ਰਹਿਣ ਦਊਂਗਾ, ਔਰ ਇਹ ਉਹਨਾਂ ਦਾ ਬਹੁਤ ਵੱਡਾ ਦਾਅਵਾ ਸੀਗਾ, ਔਰ ਜਿਸ ਕਰਕੇ ਉਹਨਾਂ ਨੂੰ ਇਸ ਚੋਣ ਦੇ ਵਿੱਚ ਮੈਂ ਕਹਾਂਗਾ ਇੱਕ ਹੈਲਪ ਵੀ ਮਿਲੀ ਹੈ ਤੇ ਲੋਕਾਂ ਵੱਲੋਂ ਪਿਆਰ ਵੀ ਮਿਲਿਆ ਤੇ ਵੋਟ ਵੀ ਮਿਲੀ ਹੈ, ਕਿਉਂਕਿ ਜਿੰਨੇ ਵੀ ਅਮਰੀਕਨਸ ਨੇ, ਅਮਰੀਕਨ ਜੌਬਸ ਨੇ, ਉਹਨਾਂ ਦੇ ਉੱਤੇ ਪ੍ਰਭਾਵ ਪੈਂਦਾ।
ਹੂੰ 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 ਜੀ ਜੀ ਹੂੰ
ਔਰ ਖਾਸ ਤੌਰ ਤੇ ਖਾਸ ਤੌਰ ਤੇ ਉੱਤੇ ਜੇਕਰ ਗੱਲ ਕਰੀਏ ਵੀਰੇ ਤਾਂ ਪ੍ਰਭਾਵ ਪੈਂਦਾ ਹੈ ਜੀ ਆਪਣਾ ਟੈਕਸ ਦੇ ਉੱਤੇ।
ਹੂੰ
ਸੋ ਜਿਹੜਾ ਟੈਕਸ ਮਨੀ ਹੈ ਉਹ ਨਹੀਂ ਚਾਹੁੰਦੀ ਸਰਕਾਰ ਕਿ ਬਈ ਸਾਡੇ ਲੋਕਾਂ ਦੇ ਉੱਤੇ ਉਹਦਾ ਬੋਝ ਆਵੇ। ਸੋ ਕਿਉਂਕਿ ਜਦ ਵੀ ਕੋਈ ਇਲੀਗਲ ਇਲੀਗਲ ਇਮੀਗ੍ਰੈਂਟ ਆਉਂਦਾ, ਉਹ ਪਹਿਲਾਂ ਕੈਸ਼ ਤੇ ਜੌਬ ਕਰਦਾ ਤੇ ਉਹਦਾ ਕੋਈ ਵੀ ਜਿਹੜਾ ਆਧਾਰ ਨਹੀਂ ਹੁੰਦਾ, ਜਿਸ ਕਰਕੇ ਉਹਦਾ ਬੋਝ ਆਮ ਜਨਤਾ ਦੇ ਉੱਤੇ ਆਉਂਦਾ, ਭਾਵੇਂ ਉਹਦੇ ਮੈਡੀਕਲ ਐਕਸਪੈਂਸ ਹੋਣ, ਭਾਵੇਂ ਉਹਨੂੰ ਕੋਈ ਵੀ ਪ੍ਰੋਬਲਮ ਆ ਜਾਏ, ਤਾਂ ਉਹ ਪੈਸਾ ਟੈਕਸ ਤੋਂ ਹੀ ਜਾਂਦਾ, ਟੈਕਸ ਪੇਅਰ ਦੀ ਜੇਬ ਤੋਂ ਹੀ ਜਾਂਦਾ।
ਜੀ ਹੂੰ ਹੂੰ
ਤੇ ਇਸ ਕਰਕੇ ਜਿਹੜਾ ਹੈਗਾ ਟਰੰਪ ਨੇ ਆਪਣੇ ਚੋਣ ਦਾਅਵਿਆਂ ਦੇ ਵਿੱਚ ਸਭ ਤੋਂ ਇੱਕ ਵੱਡਾ ਦਾਅਵਾ ਕੀਤਾ ਸੀ।
ਜੀ
ਹੁਣ ਜਿੱਥੇ ਤੱਕ ਰਹੀ ਗੱਲ ਜਹਾਜ਼ ਡਿਪੋਰਟ ਹੋਣ ਦੀ, ਤਾਂ ਇਹ ਇਕੱਲਾ ਸਿਰਫ ਭਾਰਤ ਦੇ ਵਿੱਚ ਹੀ ਨਹੀਂ ਜਹਾਜ਼ ਭੇਜੇ ਜਾ ਰਹੇ, ਬਲਕਿ ਸਗੋਂ ਵੱਖ-ਵੱਖ ਦੇਸ਼ਾਂ ਦੇ, ਵੱਖ-ਵੱਖ ਮੁਲਕਾਂ ਦੇ ਜਿਹੜੇ ਲੋਕ ਇਹ ਇਲੀਗਲ ਇਸ ਕੰਟਰੀ ਦੇ ਵਿੱਚ ਆਏ ਨੇ ਜਾਂ ਫਿਰ ਬਾਰਡਰ ਟੱਪ ਕੇ ਆ ਰਹੇ ਨੇ।
ਜੀ ਹੂੰ ਹੂੰ
ਪਰ ਤੁਸੀਂ ਵੇਖੋਗੇ ਜਦ ਵੀ ਬਾਰਡਰ ਦੀ ਗੱਲ ਹੁੰਦੀ ਹੈ, ਡੰਕੀ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਭਾਰਤ, ਪਾਕਿਸਤਾਨ, ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਪਾਏ ਜਾਂਦੇ ਨੇ ਔਰ ਉਹਨਾਂ ਦੇ ਵਿੱਚ ਜ਼ਿਆਦਾ ਮੈਂ ਕਹਾਂਗਾ ਡੰਕੀ ਲਾਉਣ ਦਾ ਜਿਹੜਾ ਹੈਗਾ ਇੱਕ ਸਿਲਸਿਲਾ ਬਹੁਤ ਲੰਬੇ ਸਮੇਂ ਤੋਂ ਹੈ।
ਹੂੰ ਜੀ
ਸੋ ਤੁਸੀਂ ਵੇਖੋਗੇ ਕਿ ਜਦ ਵੀ ਉਹ ਬਾਰਡਰ ਟੱਪ ਕੇ ਆ ਰਹੇ ਨੇ ਤਾਂ ਉੱਥੇ ਭਾਰਤ ਦੇ, ਪਾਕਿਸਤਾਨ ਦੇ, ਸਾਊਥ ਏਸ਼ੀਅਨ ਜਿਹੜੀ ਕੰਟਰੀਜ਼ ਨੇ ਉਹਨਾਂ ਦੇ ਲੋਕ ਜ਼ਿਆਦਾ ਪਾਏ ਜਾਣਗੇ।
ਹੂੰ ਹੂੰ
ਸੋ ਉਹ ਬਾਰਡਰ ਤੋਂ ਹੀ ਨਹੀਂ ਅੰਦਰ ਆਉਣ ਦੇ ਰਹੇ, ਉਹ ਸਿੱਧਾ ਤੁਹਾਨੂੰ ਬਾਰਡਰ ਤੋਂ ਹੀ ਜਹਾਜ਼ 'ਚ ਬਿਠਾ ਕੇ ਵਾਪਸ ਤੁਹਾਡੇ ਮੁਲਕ ਤੁਹਾਨੂੰ ਛੱਡ ਕੇ ਆ ਰਹੇ ਨੇ।
ਜੀ ਹੂੰ ਹੂੰ
ਔਰ ਜਿੱਥੇ ਤੱਕ ਰਹੀ ਗੱਲ ਹੁਣ ਡਿਪੋਰਟੇਸ਼ਨ ਦੀ, ਆਈਸ ਜਿਹੜੀ ਹੈ ਇੱਥੇ ਦੀ ਹੋਮਲੈਂਡ ਸਿਕਿਉਰਿਟੀ ਹੈ, ਬਹੁਤ ਪੱਬਾ ਭਾਰ ਹੋਈ ਪਈ ਹੈ, ਵੱਖ-ਵੱਖ ਇੰਡੀਅਨ ਸਟੋਰਾਂ ਦੇ ਵਿੱਚ ਜਾ ਰਹੀ ਹੈ, ਉੱਥੇ ਬਕਾਇਦਾ ਤੌਰ ਤੇ ਪੇਪਰ ਚੈੱਕ ਕਰ ਰਹੀ ਹੈ।
ਹੂੰ ਹੂੰ ਹੂੰ
ਜੇਕਰ ਤੁਹਾਡੇ ਕੋਲ ਪੇਪਰ ਨਹੀਂ ਹੈਗੇ, ਜੇਕਰ ਤੁਸੀਂ ਕੈਸ਼ 'ਤੇ ਜੌਬ ਕਰ ਰਹੇ ਆ, ਤੇ ਤੁਹਾਨੂੰ ਡਿਪੋਰਟੇਸ਼ਨ ਜਿਹੜੀ ਹੈ ਨਾਲ ਦੇ ਨਾਲ ਹੀ ਲੱਗ ਰਹੀ ਹੈ।
ਹੂੰ ਹੂੰ ਹੂੰ
ਹਾਂ, ਇਹ ਗੱਲ ਜ਼ਰੂਰ ਹੈ ਕਿ ਹੁਣ ਚੌਥਾ ਜਹਾਜ਼ ਜਿਹੜਾ ਉਹ ਨਹੀਂ ਆਏਗਾ, ਇਹ ਹਜੇ ਹਜੇ ਜਿਹੜੀ ਗੱਲਾਂ ਨੇ ਹਵਾ ਦੇ ਵਿੱਚ ਨੇ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ, ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਤੋਂ ਬਾਅਦ ਪ੍ਰਭਾਵ ਪਿਆ ਟਰੰਪ ਥੋੜੇ ਜਿਹੇ ਜਿਹੜਾ ਉਹਨਾਂ ਦਾ ਨਜ਼ਰੀਆ ਇੰਡੀਆ ਵੱਲ ਜਾਂ ਭਾਰਤ ਵੱਲ ਦੇਖਿਆ ਦੇਖਿਆ ਜਾਏ ਤਾਂ ਥੋੜਾ ਜਿਹਾ ਉਹਨਾਂ ਦਾ ਚੇਂਜ ਹੋਇਆ, ਕਿਉਂਕਿ ਜਿਹੜੀ ਮੋਦੀ ਦੀ ਵਿਜ਼ਿਟ ਹੈ ਇੱਕਦਮ ਆਉਣਾ, ਉਹ ਵੀ ਇਹੀ ਦਰਸਾਉਂਦਾ ਹੈ ਆ ਕੇ ਕਿ ਬਈ ਅਸੀਂ ਤੁਹਾਡੇ ਨਾਲ ਖੜੇ ਆ।
ਹੂੰ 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 ਹੂੰ
ਭਾਰਤ ਨੇ ਆਪਣੇ ਜਿਹੜੇ ਰਿਲੇਸ਼ਨਸ਼ਿਪ ਹੈ ਮੋਦੀ ਦੇ, ਮੋਦੀ ਜੀ ਜਿਹੜੇ ਰਿਲੇਸ਼ਨਸ਼ਿਪ ਹੈ ਟਰੰਪ ਦੇ ਨਾਲ, ਜਿਹੜੇ ਪਿਛਲੀ ਵਾਰ ਵੀ ਉਹਨਾਂ ਦੇ ਕਾਰਜਕਾਲ 'ਚ ਸੀਗੇ, ਉਹਨਾਂ ਨੂੰ ਹੋਰ ਵਧੀਆ ਬਣਾਉਣ ਦੀ ਜਿਹੜੀ ਕਵਾਇਦ ਹੈ ਉਹ ਵਾਈਟ ਹਾਊਸ ਦੇ ਵਿੱਚ ਕੀਤੀ ਹੈ।
ਜੀ ਹੂੰ ਹੂੰ
ਸੋ ਮੈਨੂੰ ਲੱਗਦਾ ਉਹਦਾ ਪ੍ਰਭਾਵ ਹੋ ਸਕਦਾ ਹੈ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਪਏ।
ਹੂੰ ਹੂੰ
ਪਰ ਇਹਦਾ ਇਹਦਾ ਮਤਲਬ ਇਹ ਨਹੀਂ ਕਿ ਜਿੰਨਾ ਵੀ ਇਲੀਗਲ ਇਮੀਗ੍ਰੈਂਟ ਹੈ ਇਸ ਕੰਟਰੀ ਦੇ ਵਿੱਚ, ਅਗਰ ਉਹ ਕ੍ਰਾਈਮ ਕਰਦਾ ਹੈ ਜਾਂ ਫਿਰ ਉਹ ਕੋਈ ਵੀ ਅਜਿਹੀ ਇਲੀਗਲ ਐਕਟੀਵਿਟੀ ਐਕਟੀਵਿਟੀ ਕਰਦਾ ਔਰ ਜੇਕਰ ਉਹ ਫੜਿਆ ਜਾਂਦਾ ਤਾਂ ਉਹਦੀ ਸਿੱਧੀ ਹੀ ਡਿਪੋਰਟੇਸ਼ਨ ਹੈ, ਕੋਈ ਮਾਫੀ ਨਹੀਂ ਹੈ।
ਹੂੰ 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 ਅੱਛਾ, ਮੈਂ ਦੋ ਚਾਰ ਸਵਾਲ ਬਹੁਤ ਸਾਰੇ ਲੋਕਾਂ ਨੇ ਕਮੈਂਟਸ ਬਾਕਸ ਵਿੱਚ ਸਾਡੇ ਵਾਸਤੇ ਛੱਡੇ ਸੀਗੇ। ਪਹਿਲਾ ਸਵਾਲ ਤਾਂ ਇਹੀ ਹੈ, ਜਿਹੜੀ ਹੁਣ ਇੰਡੀਆ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਜਿਹੜਾ ਅਗਲਾ ਜਹਾਜ਼, ਚੌਥਾ ਜਹਾਜ਼ ਹੈ, ਸਿੱਧਾ ਇੰਡੀਆ ਲੈਂਡ ਨਹੀਂ ਕਰਵਾਇਆ ਜਾਏਗਾ, ਉਹ ਕੋਸਟਾਰੀਕਾ ਲੈਂਡ ਕਰਵਾਇਆ ਜਾਏਗਾ, ਫਿਰ ਉੱਥੋਂ ਜਿਹੜੇ ਆ ਉਹ ਪੰਜਾਬੀ ਜਾਂ ਕਹਿ ਲਈਏ ਇੰਡੀਅਨਸ ਨੇ, ਉਹਨਾਂ ਨੂੰ ਇੱਥੇ ਭੇਜਿਆ ਜਾਵੇਗਾ। ਉਹਦੇ ਬਾਰੇ ਕੋਈ ਚਰਚਾ, ਕਿਸ ਤਰੀਕੇ ਦੀ ਜਾਣਕਾਰੀ ਹੈ ਜੀ ਇੱਥੇ?
ਆ ਦੇਖੋ ਜੀ, ਇਹ ਜਿਹੜੀ ਗੱਲਾਂ ਹਜੇ ਇਹਦੇ ਵਿੱਚ ਕੋਈ ਜ਼ਿਆਦਾ ਸਪਸ਼ਟੀਕਰਨ ਮੈਂ ਕਹਾਂਗਾ ਕਿ ਮੈਂ ਨਹੀਂ ਦੇ ਸਕਦਾ, ਪਰ ਜੇਕਰ ਮੰਨਿਆ ਜਾਏ ਅਗਰ ਕੋਈ ਵੀ ਡਿਪੋਰਟੇਸ਼ਨ ਹੁੰਦੀ ਹੈ ਕਿਸੇ ਦੀ ਵੀ ਕੰਟਰੀ ਦੀ ਹੁੰਦੀ ਹੈ, ਤੇ ਉਹ ਕੰਟਰੀ ਦੇ ਹਿਸਾਬ ਨਾਲ ਵੱਖ ਕੀਤੇ ਜਾਂਦੇ ਆ।
ਹੂੰ ਹੂੰ
ਔਰ ਜਿਸ ਇਹ ਇੱਕ ਮੁਲਕ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਸ ਮੁਲਕ ਤੋਂ ਇਮੀਗ੍ਰੈਂਟਸ ਆਏ ਨੇ ਉਹਨਾਂ ਨੂੰ ਉਹਨਾਂ ਦੇ ਦੇਸ਼ ਛੱਡ ਕੇ ਆਇਆ ਜਾਵੇ ਔਰ ਸਹੀ ਸਲਾਮਤ ਛੱਡ ਕੇ ਆਇਆ ਜਾਵੇ।
ਹੂੰ ਹੂੰ ਹੂੰ
ਆ ਇੱਕ ਬਹੁਤ ਵੱਡੀ ਮੈਂ ਕਹਾਂਗਾ ਜ਼ਿੰਮੇਵਾਰੀ ਅਮਰੀਕਾ ਦੀ ਵੀ ਹੈ ਔਰ ਭਾਰਤ ਤੋਂ ਆਏ ਹੋਏ, ਇੰਡੀਆ ਤੋਂ ਆਏ ਹੋਏ ਉਹਨਾਂ ਸਾਰੇ ਇਲੀਗਲ ਇਮੀਗ੍ਰੈਂਟਸ ਦੀ ਵੀ ਹੈ।
ਹੂੰ ਹੂੰ ਹੂੰ
ਮੈਂ ਇਹ ਵਰਡ ਇਲੀਗਲ ਇਮੀਗ੍ਰੈਂਟ ਇਸ ਕਰਕੇ ਯੂਜ਼ ਕਰ ਰਿਹਾ ਕਿ ਜੇਕਰ ਅਮਰੀਕਾ ਕੋਈ ਵੀ ਸੁਪਨਾ ਹੁਣ ਲੈਣਾ ਚਾਹੁੰਦਾ ਆਉਣ ਦਾ, ਉਹ ਹਮੇਸ਼ਾ ਕੋਸ਼ਿਸ਼ ਕਰੇ ਕਿ ਪਹਿਲਾਂ ਲੀਗਲ ਤਰੀਕੇ ਨਾਲ ਆਏ ਤੇ ਆਪਣੇ ਮਾਪਿਆਂ ਦੇ, ਆਪਣੇ ਘਰ ਦੀ ਜ਼ਮੀਨ, ਆਪਣੇ ਕਿਲੇ, ਆਪਣੇ ਖੇਤ ਉਹਨੂੰ ਗਿਰਵੀ ਰੱਖ ਕੇ ਨਾ ਇੰਨਾ ਵੱਡਾ ਰਿਸਕ ਲਏ, ਕਿਉਂਕਿ ਹਜੇ ਜਿਹੜਾ ਆਹ ਵਾਲਾ ਸਾਲ ਹੈ, ਜਿਹੜੇ ਜ਼ਮੀਨੀ ਪੱਧਰ ਤੇ ਹਾਲਾਤ ਨੇ, ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ, ਸਾਨੂੰ ਪਤਾ ਕਿ ਟਰੰਪ ਨੇ ਕੀ ਕੀ ਵਾਅਦੇ ਕੀਤੇ ਸੀ ਆਪਣੀ ਰੈਲੀਆਂ ਦੇ ਵਿੱਚ, ਜਿਸ ਕਰਕੇ ਅੱਜ ਉਹਨੂੰ ਇੰਨੀ ਵੱਡੀ, ਮੈਂ ਕਹਾਂਗਾ, ਵੋਟ ਮਿਲੀ ਹੈ, ਇੰਨੀ ਵੱਡੀ ਮੈਂਡੇਟਰੀ ਮਿਲੀ ਹੈ ਉਹਨਾਂ ਨੂੰ।
ਹੂੰ
ਉਹ ਸਿਰਫ ਇਸੇ ਕਰਕੇ ਮਿਲੀ ਹੈ ਕਿ ਉਹ ਚਾਹੁੰਦੇ ਸੀਗੇ ਕਿ ਮੈਂ ਆਪਣੇ ਅਮਰੀਕਨਸ ਨੂੰ, ਅਮਰੀਕਨਸ ਦੀ ਜੌਬ ਨੂੰ ਸਿਕਿਉਰ ਕਰਾਂ। ਉਹਨਾਂ ਦਾ ਅਮਰੀਕਾ ਫਸਟ ਦਾ ਜਿਹੜਾ ਡ੍ਰੀਮ ਸੀਗਾ, ਹੁਣ ਉਹ ਉਹਨੂੰ ਪੂਰਾ ਕਰ ਰਹੇ ਨੇ, ਉਹਨੂੰ ਵਿਜ਼ਨਰੀ ਬਣਾ ਰਹੇ ਨੇ, ਉਸ ਡ੍ਰੀਮ ਨੂੰ ਅੱਗੇ ਲੈ ਕੇ ਆ ਰਹੇ ਨੇ। ਤੇ ਅਮਰੀਕਾ ਫਸਟ ਕਿਵੇਂ ਹੋਏਗਾ ਕਿ ਪਹਿਲੇ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਲੋਕਾਂ ਨੂੰ ਜੌਬ ਮਿਲੇ, ਉਹ ਕੰਮ ਕਾਜਾਂ ਤੇ ਜਾਣ, ਉਹਨਾਂ ਦੇ ਉਹਨਾਂ ਦੇ ਘਰ ਬਹਾਲ ਹੋਣ, ਉਹਨਾਂ ਦੇ ਘਰ ਦੇ ਚੁੱਲ੍ਹੇ ਜਲਣ।
ਬਿਲਕੁਲ,
ਸੋ ਇਹ ਜਿਹੜੀ ਗੱਲਾਂ ਨੇ ਟਰੰਪ ਦੇ ਜ਼ਿਹਨ ਦੇ ਵਿੱਚ ਹੈਗੀਆਂ, ਔਰ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੌਥਾ ਜਹਾਜ਼ ਜਿਹੜਾ ਨਹੀਂ ਆਏਗਾ, ਜੇਕਰ ਕੋਈ ਇਲੀਗਲ ਇਮੀਗ੍ਰੈਂਟ ਇੱਥੇ ਫੜਿਆ ਜਾਂਦਾ ਕ੍ਰਾਈਮ ਕਰਦਾ ਹੋਇਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਹੈ, ਤੁਹਾਡੇ ਤੁਹਾਡੇ ਦਰਸ਼ਕਾਂ ਨੂੰ ਮੈਂ ਜ਼ਰੂਰ ਦੱਸਣਾ ਚਾਹੁੰਦਾ, ਇਹ ਜ਼ਰੂਰੀ ਨਹੀਂ ਕਿ ਸਿਰਫ ਪੰਜਾਬੀ ਇੱਥੇ ਕ੍ਰਾਈਮ ਕਰਦੇ ਆ। ਹਾਂ, ਵੱਡੀ ਗਿਣਤੀ ਦੇ ਵਿੱਚ ਜਿਹੜਾ ਗ੍ਰਾਫ ਹੈ ਹੁਣ ਕ੍ਰਾਈਮ ਰੇਟ ਦਾ ਗੱਲ ਕਰੀਏ ਤੇ ਕੈਨੇਡਾ ਖਾਸ ਤੌਰ ਤੇ ਖਾਸ ਤੌਰ ਦੇ ਉੱਤੇ ਨਾਰਥ ਅਮਰੀਕਾ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕ੍ਰਿਮੀਨਲ ਗ੍ਰਾਫ ਹੈ ਉਹ ਜ਼ਰੂਰ ਵਧਿਆ। ਔਰ ਇਹ ਵੀ ਗੱਲ ਜਿਹੜੀ ਹੈ ਆਈਸ ਦੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਜ਼ਰ ਦੇ ਵਿੱਚ ਹੈਗੀ ਹੈ।
ਹੂੰ ਹੂੰ ਅੱਛਾ ਹਰਕੀਰਤ ਜੀ, ਇੱਕ ਇੱਕ ਸਵਾਲ ਹੋਰ ਹੈ, ਦੋ ਸਾਲ ਵਾਲਾ ਕੀ ਰੌਲਾ ਹੈਗਾ? ਦੋ ਸਾਲ ਵਾਲਾ ਚੱਕਰ ਮੈਂ ਸਮਝਣਾ ਚਾਹੂੰਗਾ, ਦੋ ਸਾਲ ਕਦੋਂ ਤੋਂ ਮੰਨੇ ਜਾ ਰਹੇ ਨੇ? ਉਹ ਦੋ ਸਾਲ ਦੇ ਦਾਇਰੇ ਦੇ ਵਿੱਚ ਜੇ ਇਹਨਾਂ ਦੇ ਕੋਲ ਵਰਕ ਪਰਮਿਟ ਹੈਗਾ ਉਹ ਵੀ ਉਸ ਦੋ ਦੋ ਸਾਲ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਜਾਂ ਫਿਰ ਦੋ ਸਾਲ ਦੇ ਦਾਇਰੇ ਦੇ ਵਿੱਚ ਜਿਹੜੇ ਅਨਡਾਕੂਮੈਂਟਡ ਨੇ ਉਹੀ ਆ ਰਹੇ ਨੇ ਡਿਪੋਰਟੇਸ਼ਨ ਦੇ ਵਿੱਚ?
ਸੁਖਵਿੰਦਰ ਸਿੰਘ ਜੀ, ਇਹਦੇ ਵਿੱਚ ਦੋ ਗੱਲਾਂ ਨੇ ਦੋ ਸਾਲ ਵਾਲੀਆਂ। ਬਾਈਡਨ ਐਡਮਿਨਿਸਟ੍ਰੇਸ਼ਨ ਜਦ ਸੀਗੀ, ਜੋ ਬਾਈਡਨ ਜਦ ਇਸ ਦੇਸ਼ ਦੇ ਰਾਸ਼ਟਰਪਤੀ ਸੀਗੇ, ਕਮਾਲਾ ਹੈਰਿਸ ਜਿਹੜੀ ਵਾਈਸ ਪ੍ਰੈਜ਼ੀਡੈਂਟ ਸੀਗੀ, ਉਹਨਾਂ ਦੇ ਕਾਰਜਕਾਲ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਬਹੁਤ ਸਾਰੇ ਲੋਕ ਬਾਰਡਰ ਟੱਪ ਕੇ ਆਏ ਨੇ, ਔਰ ਮੈਂ ਕਹਾਂਗਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਆਏ ਨੇ, ਜਿਹਦਾ ਕੋਈ ਹਿਸਾਬ ਨਹੀਂ। ਕਈਆਂ ਨੇ ਤੇ ਆ ਕੇ ਇੱਥੇ ਪੇਪਰ ਲਾ ਲਏ, ਕਈ ਜਿਹੜੇ ਨੇ ਉਹ ਪੇਪਰ ਨਹੀਂ ਲਾ ਪਾਏ, ਜਾਂ ਕਈਆਂ ਨੇ ਅਸਾਈਲਮ ਲਾ ਲਈ ਆ ਕੇ, ਪਰ ਤੁਹਾਨੂੰ ਕੁਝ ਟਾਈਮ ਬਾਅਦ ਜਾ ਕੇ ਜਿਹੜਾ ਹੈਗਾ, ਕੁਝ ਦਿਨਾਂ ਬਾਅਦ ਜਾ ਕੇ ਤੁਹਾਨੂੰ ਵਰਕ ਪਰਮਿਟ ਮਿਲਦਾ। ਤਾਂ ਜਿਨ੍ਹਾਂ ਦਾ ਵਰਕ ਪਰਮਿਟ ਹਜੇ ਆਉਣਾ ਸੀਗਾ, ਉਹ ਹੁਣ ਸ਼ੱਕ ਦੇ ਦਾਇਰੇ ਦੇ ਵਿੱਚ ਆ ਗਏ ਨੇ ਕਿ ਇਹਨਾਂ ਨੇ ਇਹਨਾਂ ਨੂੰ ਵਾਕਈ ਇਹਨਾਂ ਦੇ ਮੁਲਕ ਦੇ ਵਿੱਚ ਜਾਣ ਦਾ ਖਤਰਾ ਕਿ ਸਿਰਫ ਇਹ ਇੱਥੇ ਦੀ ਸ਼ਰਨਾਰਥੀ ਬਣਨ ਦੇ ਲਈ ਅਸਾਈਲਮ ਲੈ ਰਹੇ ਨੇ।
ਠੀਕ ਹੈ, ਠੀਕ ਹੈ।
ਪੋਲੀਟੀਕਲ ਅਸਾਈਲਮ ਜਿਹੜੀ ਆ ਉਹ ਉਹਨਾਂ ਸਾਰੇ ਇਲੀਗਲ ਇਮੀਗ੍ਰੈਂਟਸ ਦੇ ਲਈ ਜਿਹੜੇ ਬਾਰਡਰ ਟੱਪ ਕੇ ਆਉਂਦੇ, ਉਹਨਾਂ ਕੋਲ ਹੋਰ ਕੋਈ ਜਾਂ ਤੇ ਉਹ ਵਿਆਹ ਕਰਾ ਲੈਣ ਜਾਂ ਉਹ ਅਸਾਈਲਮ ਪਾ ਲੈਣ। ਵਿਆਹ ਵੀ ਜਿਹੜਾ ਹੁਣ ਉਹਦੇ ਵੀ ਇੰਟਰਵਿਊ ਆ ਰਹੇ ਨੇ, ਪਹਿਲਾਂ ਕੀ ਹੁੰਦਾ ਸੀ ਕਿ ਪੇਪਰ ਲੈਣ ਲਈ ਵਿਆਹ ਕਰਾਏ ਇੱਥੇ ਕੀਤੇ ਵੀ ਨੇ ਕਈ ਬੰਦਿਆਂ ਨੇ, ਪਰ ਹੁਣ ਉਹ ਵੀ ਸ਼ੱਕ ਦੇ ਦਾਇਰੇ ਦੇ ਵਿੱਚ ਆ ਰਹੇ ਨੇ।
ਠੀਕ ਹੈ, ਠੀਕ। ਹੂੰ
ਬਕਾਇਦਾ ਤੌਰ ਤੇ ਇੰਟਰਵਿਊ ਹੋ ਰਿਹਾ, ਤੁਹਾਡੀ ਜਿਹੜੀ ਵਾਈਫ ਹੈ ਜਾਂ ਤੁਹਾਡਾ ਜਿਹੜਾ ਹਸਬੈਂਡ ਹੈ ਤੁਹਾਡੇ ਇੰਟਰਵਿਊ 'ਚ ਨਾਲ ਜਾਏਗਾ।
ਹੂੰ ਹੂੰ
ਵੱਖ-ਵੱਖ ਕਮਰੇ ਦੇ ਵਿੱਚ ਉਹਨਾਂ ਨੂੰ ਇੰਟਰਵਿਊ ਕੀਤੀ ਜਾ ਰਹੀ ਹੈ, ਉਹਨਾਂ ਨੂੰ ਸਵਾਲ ਪੁੱਛੇ ਜਾ ਰਹੇ ਨੇ ਕਿ ਤੁਸੀਂ ਕਦੋਂ ਮਿਲੇ, ਤੁਸੀਂ ਸਾਰਾ ਦਿਨ ਕੀ ਕਰਦੇ ਆ, ਤੁਹਾਨੂੰ ਤੁਹਾਡਾ ਆਫਿਸ ਕਿੱਥੇ ਹੈ, ਤੁਸੀਂ ਕਿੱਥੇ-ਕਿੱਥੇ ਘੁੰਮਣ ਗਏ।
ਹੂੰ ਹੂੰ
ਸੋ ਆਹ ਜਿਹੜੇ ਸਵਾਲ ਨੇ ਇੱਕ ਹਸਬੈਂਡ ਵਾਈਫ ਦੇ ਵਿੱਚ ਜਿਹੜਾ ਉਹ ਹਸਬੈਂਡ ਵਾਈਫ ਹੀ ਦੇ ਆਨਸਰ ਦੇ ਸਕਦਾ, ਉਹ ਵੀ ਬਕਾਇਦਾ ਤੌਰ ਤੇ ਹੁਣ ਇੰਟਰਵਿਊ ਹੋ ਰਹੇ ਨੇ।
ਹੂੰ
ਸੋ ਕਹਿਣ ਦਾ ਭਾਵ ਹੈ ਕਿ ਇਮੀਗ੍ਰੇਸ਼ਨ ਜਿਹੜੀ ਹੈ ਉਹਦੇ ਵਿੱਚ ਸਖਤਾਈ ਹੋਈ ਹੈ ਔਰ ਮੈਨੂੰ ਲੱਗਦਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਸਖਤਾਈ ਰਹੇਗੀ। ਹਾਂ, ਇੱਕ ਗੱਲ ਜ਼ਰੂਰ ਹੈ, ਜਿੱਥੇ ਅਸੀਂ ਕਹਿ ਰਹੇ ਹਾਂ ਕਿ ਬਈ ਸਖਤਾਈ ਹੋਈ ਹੈ, ਪਰ ਜਿਹੜਾ ਇਮੀਗ੍ਰੈਂਟ ਇੱਥੇ ਪੜ੍ਹਾਈ ਕਰਨ ਆਉਂਦਾ, ਜਿਹੜਾ ਇਮੀਗ੍ਰੈਂਟ ਇੱਥੇ ਬੀ ਵਨ ਬੀ ਟੂ ਵੀਜ਼ੇ ਤੇ ਆਉਂਦਾ, ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਉਂਦਾ, ਵੀਜ਼ੇ ਤੇ ਆਉਂਦਾ, ਲੀਗਲ ਤਰੀਕੇ ਨਾਲ ਆਉਂਦਾ, ਉਹ ਇਸ ਕੰਟਰੀ ਦਾ ਮਹਿਮਾਨ ਹੈ, ਉਹ ਹਮੇਸ਼ਾ ਗੈਸਟ ਰਹੇਗਾ।
ਹੂੰ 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 ਜੀ ਹੂੰ
ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਗੱਲ ਕਹੀ ਗਈ ਹੈ, ਜਿਹੜੇ ਐਚ ਵਨ ਵੀਜ਼ਾ ਤੇ ਨੇ, ਜਿਹੜੇ ਲੰਬੇ ਸਮੇਂ ਤੋਂ ਇੱਥੇ ਇੰਜੀਨੀਅਰ, ਡਾਕਟਰ ਟੈਕਸ ਭਰ ਰਹੇ ਨੇ, ਇਸ ਕੰਟਰੀ ਦੇ ਵਿੱਚ ਇਜ਼ਾਫਾ ਕਰਾ ਰਹੇ ਨੇ, ਇਹਨਾਂ ਦੀ ਮਾਲੀ ਹਾਲਤ ਨੂੰ ਠੀਕ ਕਰ ਰਹੇ ਨੇ ਕੋਵਿਡ ਤੋਂ ਬਾਅਦ, ਤਾਂ ਉਹਨਾਂ ਲਈ ਵੀ ਟਰੰਪ ਐਡਮਿਨਿਸਟ੍ਰੇਸ਼ਨ ਸੋਚ ਰਹੀ ਹੈ ਕਿ ਉਹਨਾਂ ਨੂੰ ਵੀ ਅਸੀਂ ਗ੍ਰੀਨ ਕਾਰਡ ਦਈਏ।
ਹੂੰ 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 ਹੂੰ
ਇਹ ਨਹੀਂ ਕਿ ਸਿਰਫ ਅਸੀਂ ਇੱਕ ਪਾਸਾ ਦੇਖੀਏ ਕਿ ਸਿਰਫ ਡਿਪੋਰਟੇਸ਼ਨ ਲੱਗ ਰਹੀ ਹੈ, ਜਿਹੜੇ ਇੱਥੇ ਸਕਿਲਡ ਲੇਬਰ ਹੈ ਉਹਨਾਂ ਲਈ ਵੀ ਟਰੰਪ ਐਡਮਿਨਿਸਟ੍ਰੇਸ਼ਨ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਿੱਲ ਪਾਸ ਕਰ ਸਕਦੀ ਹੈ।
ਹੂੰ ਹੂੰ ਦੋ ਦੋ ਸਾਲ ਵਾਲਾ ਤਾਂ ਮੈਂ ਜਿੰਨਾ ਤੁਹਾਡੇ ਕੋਲ ਹੁਣ ਮੈਂ ਸਮਝ ਰਿਹਾ, ਜਿੰਨਾ ਮੈਂ ਸੁਣ ਰਿਹਾ, ਦੋ ਸਾਲ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ, ਜ਼ਿਆਦਾ ਖਤਰਾ ਉਹਨਾਂ ਨੂੰ ਹੈ। ਹਾਂ, ਜੇ ਦੋ ਸਾਲ ਦੇ ਵਿੱਚ ਉਹ ਆਏ ਨੇ ਪਰ ਉਹਨਾਂ ਦੇ ਕੋਲ ਵਰਕ ਪਰਮਿਟ ਆ ਗਿਆ ਤਾਂ ਉਹਨਾਂ ਨੂੰ ਖਤਰਾ ਥੋੜਾ ਘੱਟ ਹੈ, ਹਾਲਾਂਕਿ ਇੰਟਰਵਿਊ ਤਾਂ ਉਹਨਾਂ ਦਾ ਹੋ ਸਕਦਾ।
ਬਿਲਕੁਲ, ਇੰਟਰਵਿਊ ਸਾਰਿਆਂ ਦਾ ਹੋਣਾ ਹੈ। ਅਸਾਈਲਮ ਦੇ ਕੇਸ ਦੇ ਵਿੱਚ ਤੁਹਾਨੂੰ ਜੱਜ ਦੇ ਸਾਹਮਣੇ ਪੇਸ਼ ਹੋਣਾ ਪੈਂਦਾ, ਪਰ ਹੁਣ ਕੀ ਹੋਏਗਾ ਵੀਰੇ ਕਿ ਹੁਣ ਜਿਹੜੇ ਫੈਸਲੇ ਨੇ ਉਹ ਛੇਤੀ ਲਏ ਜਾਣਗੇ।
ਹੂੰ
ਮੈਂ ਤੁਹਾਨੂੰ ਇੱਕ ਗੱਲ ਐਗਜ਼ਾਮਪਲ ਦੱਸ ਦੇਣਾ, ਬਾਈਡਨ ਐਡਮਿਨਿਸਟ੍ਰੇਸ਼ਨ ਤੋਂ ਪਹਿਲਾਂ ਵੀ ਟਰੰਪ ਦੀ ਐਡਮਿਨਿਸਟ੍ਰੇਸ਼ਨ ਸੀ, ਕਈ ਕਈ ਬੰਦਿਆਂ ਦਾ ਛੇ ਛੇ ਸੱਤ ਸੱਤ ਸਾਲ ਤੋਂ ਅਸਾਈਲਮ ਦੇ ਕੇਸ ਦੀ ਮਾਸਟਰ ਹੀਅਰਿੰਗ ਨਹੀਂ ਆਉਂਦੀ ਸੀ, ਪਰ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਮੈਂ ਕਈ ਬੰਦੇ ਐਵੇਂ ਵੀ ਦੇਖੇ ਨੇ ਕਿ ਛੇ ਮਹੀਨਿਆਂ ਦੇ ਵਿੱਚ ਹੀ ਗ੍ਰੀਨ ਕਾਰਡ ਹੋ ਗਿਆ ਅਗਰ ਉਹਨਾਂ ਦਾ ਕੇਸ ਅਪਰੂਵ ਹੋ ਗਿਆ, ਔਰ ਕਈਆਂ ਨੂੰ ਨਾਲ ਹੀ ਡਿਪੋਰਟੇਸ਼ਨ ਲਾਤੀ।
ਜੀ ਜੀ ਹੂੰ ਜੀ
ਮਤਲਬ ਕਹਿਣ ਦਾ ਭਾਵ ਹੈ ਪਹਿਲੀ ਹੀਅਰਿੰਗ ਦੇ ਵਿੱਚ ਹੀ ਤੁਹਾਨੂੰ ਯੈਸ ਜਾਂ ਨੋ ਹੋ ਜਾਏਗੀ ਕਿ ਤੁਸੀਂ ਇਸ ਮੁਲਕ ਦੇ ਵਿੱਚ ਰਹਿਣਾ ਕਿ ਨਹੀਂ ਰਹਿਣਾ।
ਹੂੰ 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 ਅੱਛਾ, ਜਿਵੇਂ ਤੁਸੀਂ ਹੁਣੇ ਕਿਹਾ ਵੀ ਬਹੁਤ ਸਾਰੇ ਲੋਕਾਂ ਨੂੰ ਜਲਦੀ ਮੈਂ ਪੀਆਰ ਹੁੰਦੇ ਵੀ ਦੇਖਿਆ, ਗ੍ਰੀਨ ਕਾਰਡ ਮਿਲਦੇ ਵੀ ਦੇਖਿਆ, ਜਿਹੜੇ ਹੁਣ ਹੁਣ ਕੇਸ ਇਦਾਂ ਦੇ ਸੀਗੇ ਵੀ ਕੁਝ ਲੋਕ ਜਿਹੜੇ ਕੈਂਪ ਦੇ ਵਿੱਚ ਪਹੁੰਚੇ ਤਾਂ ਬਿਆਨ ਸਹੀ ਹੋਏ ਤੇ ਉਹਨਾਂ ਨੂੰ ਛੱਡਿਆ ਵੀ ਗਿਆ, ਰਿਲੀਜ਼ ਵੀ ਕੀਤਾ ਗਿਆ, ਜਾਂ ਸਾਰੇ ਡਿਪੋਰਟ ਕਰ ਦਿੱਤੇ ਗਏ?
ਨਹੀਂ, ਦੇਖੋ, ਇਹ ਇੱਥੇ ਦਾ ਲਾਅ ਹੈ ਕਿ ਜੇ ਵਾਕਈ ਤੁਹਾਨੂੰ ਲੱਗਦਾ ਹੈ ਪਹਿਲੇ ਸਕਰੀਨਿੰਗ ਦੇ ਵਿੱਚ ਕਿ ਹਾਂ ਇਹਨੂੰ ਜਾਨ ਦਾ ਖਤਰਾ ਵਾਕਈ ਹੋ ਸਕਦਾ, ਉਹਨਾਂ ਦੀ ਦੇਖੋ ਅਮਰੀਕਾ ਹਮੇਸ਼ਾ ਇੱਕ ਬਾਡੀ ਲੈਂਗੁਏਜ, ਸਾਈਕੋਲੋਜੀ ਰੀਡ ਕਰਦਾ, ਔਰ ਇਹ ਪਹਿਲਾ ਮੁਲਕ ਹੈ ਪੂਰੇ ਵਰਲਡ ਦੇ ਵਿੱਚ ਜਿਹਦਾ ਜਿਹਦੇ ਇੰਟਰਵਿਊ ਦੇ ਵਿੱਚ ਕੋਈ ਕਾਗਜ਼ ਨਹੀਂ ਲੱਗਦਾ।
ਹੂੰ ਹੂੰ ਹੂੰ
ਇਹ ਵੀ ਮੈਂ ਪੰਜਾਬੀਆਂ ਨੂੰ ਜ਼ਰੂਰ, ਆਪਣੇ ਭਰਾਵਾਂ ਨੂੰ, ਆਪਣੇ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ, ਆਪਣੀ ਭੈਣਾਂ ਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਕਿਸੇ ਏਜੰਟ ਦੇ ਹੱਥੇ ਚੜ੍ਹਦੇ ਹੋ, ਤੁਹਾਨੂੰ ਕਹਿੰਦਾ ਕਿ ਮੈਂ ਇਹ ਪੇਪਰ ਤੁਹਾਡੇ ਲਾਊਂਗਾ, ਆਹ ਪੇਪਰ ਲਾਊਂਗਾ, ਅਮਰੀਕਾ ਦੇ ਇੰਟਰਵਿਊ ਦੇ ਵਿੱਚ ਕੋਈ ਤੁਹਾਡਾ ਪੇਪਰ ਨਹੀਂ ਵੇਖਿਆ ਜਾਂਦਾ। ਜਿਹੜਾ ਤੁਹਾਡਾ ਡੀ ਐਸ ਇੱਕ ਸੌ ਸੱਠ ਫਾਰਮ ਹੈ, ਉਹੀ ਤੁਹਾਡੇ ਤੁਹਾਡਾ ਸਮਝ ਲਓ ਕਿ ਬੈਕਬੋਨ ਹੈ, ਉਹੀ ਤੁਹਾਡੀ ਫਿਊਚਰ ਹੈ, ਉਹੀ ਤੁਹਾਡਾ ਸਭ ਕੁਝ ਹੈ।
ਹੂੰ
ਉਸ ਡੀ ਐਸ ਇੱਕ ਸੌ ਸੱਠ ਫਾਰਮ ਨੂੰ ਤੁਸੀਂ ਪਹਿਲਾਂ ਭਰ ਕੇ ਲੈ ਕੇ ਜਾਂਦੇ ਹੋ ਐਮਬੈਸੀ ਦੇ ਵਿੱਚ ਇੰਟਰਵਿਊ ਦੇਣ ਲਈ। ਉਹਦੇ ਤੋਂ ਹੀ ਉਹ ਅੰਦਾਜ਼ਾ ਲਾ ਲੈਂਦੇ ਆ ਕਿ ਇਹ ਸਾਡੇ ਮੁਲਕ ਦਾ ਹਿੱਸਾ ਬਣ ਸਕਦਾ ਕਿ ਨਹੀਂ ਬਣ ਸਕਦਾ, ਇਹਨੂੰ ਭੇਜੀਏ, ਘੁੰਮਣ ਲਈ ਵੀ ਭੇਜੀਏ, ਭਾਵੇਂ ਵਿਜ਼ਿਟਰ ਵੀਜ਼ੇ ਤੇ ਵੀ ਭੇਜੀਏ।
ਹੂੰ
ਉੱਥੋਂ ਹੀ ਉਹ ਅੰਦਾਜ਼ਾ ਲਾ ਲੈਂਦੇ। ਇੱਕ ਤਰੀਕੇ ਦਾ ਮੈਂ ਕਹੂੰਗਾ ਪੰਜਾਬੀ ਦੇ ਵਿੱਚ ਜੂਆ, ਪਰ ਇਹ 'ਚ ਕੋਈ ਕੋਈ ਪੇਪਰ ਨਹੀਂ ਲੱਗਦਾ।
ਹੂੰ ਹੂੰ ਹੂੰ
ਔਰ ਜਿੱਥੇ ਤੱਕ ਰਹੀ ਗੱਲ ਹੁਣ ਕੈਂਪਾਂ ਤੋਂ, ਤੁਸੀਂ ਸਵਾਲ ਪੁੱਛਿਆ ਕਿ ਕੈਂਪਾਂ ਤੋਂ ਕੀ ਹੋ ਕੈਂਪਾਂ ਦੇ ਵਿੱਚ ਕੀ ਹੋ ਰਿਹਾ, ਕਿ ਉੱਥੋਂ ਹੀ ਡਿਪੋਰਟੇਸ਼ਨ ਲੱਗ ਰਹੀ ਹੈ, ਇਹ ਵੀ ਗੱਲ ਬਿਲਕੁਲ ਗਲਤ ਹੈ ਕਿ ਹਰ ਕਿਸੇ ਨੂੰ ਡਿਪੋਰਟ ਨਹੀਂ ਕੀਤਾ ਜਾ ਰਿਹਾ।
ਹਾਂ ਹੂੰ ਹੂੰ ਹੂੰ
ਉਹਦੇ ਵਿੱਚ ਵੀ ਉਹ ਸਕਰੂਟਨੀ ਕਰ ਰਹੇ ਨੇ ਕਿ ਵਾਕਈ ਬਕਾਇਦਾ ਤੌਰ ਤੇ ਕਿ ਕਿਹੜਾ ਇਸ ਮੁਲਕ ਦੇ ਵਿੱਚ ਆਪਣੀ ਜਾਨ ਦਾ ਉਹਦਾ ਖਤਰਾ ਇੱਥੇ ਆਇਆ ਤੇ ਅਸੀਂ ਉਹਨੂੰ ਇਸ ਕੰਟਰੀ ਦੇ ਵਿੱਚ ਲੀਗਲ ਤਰੀਕੇ ਨਾਲ ਉਹਦੀ ਪੈਰਵਾਈ ਜਿਹੜੀ ਹੈ ਉਹ ਹੋਏਗੀ।
ਹੂੰ
ਔਰ ਉਹ ਛੇ ਮਹੀਨਿਆਂ ਦੇ ਇਹ ਗੱਲ ਜ਼ਰੂਰ ਹੋਏਗੀ ਕਿ ਪਹਿਲਾਂ ਸਾਲ ਲੱਗ ਜਾਂਦੇ ਸੀ, ਚਾਰ ਚਾਰ ਪੰਜ ਪੰਜ ਸਾਲ ਡੇਟਾ ਆਉਣ ਨੂੰ, ਪਰ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਆਹ ਫਾਇਦਾ ਹੈਗਾ ਕਿ ਤੁਹਾਨੂੰ ਤਿੰਨ ਚਾਰ ਪੰਜ ਮਹੀਨਿਆਂ ਦੇ ਵਿੱਚ ਹੀ ਪਤਾ ਚੱਲ ਜਾਏਗਾ ਕਿ ਤੁਸੀਂ ਇਸ ਮੁਲਕ ਦੇ ਵਿੱਚ ਰਹਿਣਾ ਹੈ ਕਿ ਤੁਹਾਨੂੰ ਡਿਪੋਰਟੇਸ਼ਨ ਲੱਗਣੀ ਹੈ।
ਅੱਛਾ, ਇੱਕ ਸਵਾਲ ਟਰੱਕਾਂ ਵਾਲੇ ਵੀਰਾਂ ਦਾ ਬਹੁਤ ਆਇਆ ਸੀਗਾ ਵੀ ਅਸੀਂ ਟਰੱਕ ਚਲਾਉਂਦੇ ਹਾਂ, ਵਰਕ ਪਰਮਿਟ ਹੈਗਾ, ਪਰ ਸਾਨੂੰ ਤਾਂ ਨਹੀਂ ਕੋਈ ਖਤਰਾ, ਅਸੀਂ ਦੋ ਸਾਲ ਤੋਂ ਘੱਟ ਹੈ। ਥੋੜਾ ਟਰੱਕਾਂ ਵਾਲੇ ਵੀਰਾਂ ਦੇ ਬਾਰੇ ਵੀ ਦੱਸ ਦਿਓ।
ਫਿਰ ਜਿਵੇਂ ਮੈਂ ਤੁਹਾਨੂੰ ਕਿਹਾ, ਕਈ ਸਾਡੇ ਟਰੱਕਾਂ ਵਾਲੇ ਵੀਰਾਂ ਨੇ ਇਸ ਮੁਲਕ ਦੇ ਵਿੱਚ ਬਹੁਤ ਤਰੱਕੀ ਕੀਤੀ ਹੈ ਔਰ ਗੁਰੂ ਸਾਹਿਬ ਦੀ ਬੜੀ ਕਿਰਪਾ ਉਹਨਾਂ ਤੇ ਰਹੀ ਹੈ, ਕਿਉਂਕਿ ਉਹ ਮਿਹਨਤ ਕਰਦੇ ਆ।
ਬਿਲਕੁਲ।
ਮਿਹਨਤਕਸ਼ ਅਸੀਂ ਕੌਮ ਆ ਔਰ ਮਿਹਨਤ ਤੋਂ ਅਸੀਂ ਪਿੱਛੇ ਨਹੀਂ ਰਹਿੰਦੇ।
ਹੂੰ
ਉਹਨਾਂ ਸਾਰੇ ਵੀਰਾਂ ਨੂੰ ਮੈਂ ਪਹਿਲਾਂ thank you ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਕੰਟਰੀ ਦੇ ਵਿੱਚ ਆ ਕੇ ਲੌਜਿਸਟਿਕ ਬਿਜ਼ਨਸ ਦੇ ਵਿੱਚ, ਟਰੱਕਿੰਗ ਬਿਜ਼ਨਸ ਦੇ ਵਿੱਚ ਆਪਣੀ ਇੱਕ ਅਹਿਮ ਭੂਮਿਕਾ ਨਿਭਾਈ ਹੈ ਤੇ ਇਸ ਕੰਟਰੀ ਦੇ ਵਿੱਚ ਟੈਕਸ ਦਿੱਤਾ।
ਹੂੰ ਹੂੰ
ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ।
ਹੂੰ
ਪਰ ਦੂਜੇ ਪਾਸੇ ਤੁਹਾਨੂੰ ਇਹ ਵੀ ਪਤਾ ਲੱਗਿਆ ਹੋਣਾ ਕਿ ਜਿਨ੍ਹਾਂ ਨੇ ਇਲੀਗਲ ਤੌਰ ਤੇ ਲਾਇਸੈਂਸ ਵੀ ਬਣਾਏ ਨੇ, ਉਹਨਾਂ ਦੇ ਵੀ ਫੜ ਹੋ ਰਹੀ ਹੈ।
ਹੂੰ
ਔਰ ਬਕਾਇਦਾ ਤੌਰ ਤੇ ਅਗਰ ਉਹ ਇਮੀਗ੍ਰੇਸ਼ਨ ਦੇ ਵਿੱਚ ਕੱਚੇ ਨੇ, ਉਹਨਾਂ ਦੇ ਪੇਪਰ ਹਜੇ ਨਹੀਂ ਆਏ ਜਾਂ ਸਿਰਫ ਵਰਕ ਪਰਮਿਟ ਔਰ ਸੋਸ਼ਲ ਸਿਕਿਉਰਿਟੀ ਆਈ ਹੈ, ਤੇ ਪਹਿਲੀ ਗੱਲ ਹੈ ਤੇ ਉਹਨਾਂ ਤੋਂ ਗ੍ਰੀਨ ਕਾਰਡ ਤੇ ਮਿਲਣ ਦੂਰ, ਉਹਨਾਂ ਨੂੰ ਇੱਕ ਕ੍ਰਾਈਮ ਵਜੋਂ ਵੇਖਿਆ ਜਾਏਗਾ।
ਹੂੰ ਹਾਂ
ਜੇ ਕ੍ਰਾਈਮ ਹੋ ਗਿਆ ਤਾਂ ਉਹਨਾਂ ਦੀ ਸਿੱਧੀ ਡਿਪੋਰਟੇਸ਼ਨ ਹੈ।
ਹੂੰ ਠੀਕ ਹੈ, ਇਹ ਬੜਾ ਸੋਹਣਾ ਪੁਆਇੰਟ, ਤੁਸੀਂ ਬੜਾ ਵਧੀਆ ਪੁਆਇੰਟ ਦੱਸਿਆ ਵੀ ਜੇਕਰ ਤੁਸੀਂ ਕੋਈ ਹੱਥ ਟੋਕਾ ਬਣਾ ਕੇ ਲਾਇਸੈਂਸ ਲੈਂਦੇ ਹੋ ਤਾਂ ਉਹ ਵੀ ਤੁਹਾਡੇ ਲਈ ਖਤਰਾ ਬਣ ਸਕਦਾ, ਬੇਸ਼ੱਕ ਤੁਹਾਡੇ ਕੋਲ ਵਰਕ ਪਰਮਿਟ ਹੈਗਾ ਜਾਂ ਫਿਰ ਹੋਰ ਡਾਕੂਮੈਂਟ ਵੀ ਹੈਗੇ ਨੇ, ਉਹ ਕ੍ਰਾਈਮ ਦੇ ਵਿੱਚ ਆ ਜਾਏਗਾ।
ਬਿਲਕੁਲ, ਕਿਉਂਕਿ ਜਦ ਤੁਸੀਂ ਕੋਈ ਫਰਾਡੂਲੈਂਟ ਕੰਮ ਕਰ ਰਹੇ ਹੋ, ਇਹ ਫਰਾਡ ਦੇ ਵਿੱਚ ਆ ਜਾਂਦਾ ਕਿ ਤੁਸੀਂ ਫਰਜ਼ੀ ਤੌਰ ਤੇ ਆਪਣਾ ਆਪਣੇ ਆਪਣੇ ਲਾਇਸੈਂਸ ਬਣਵਾਇਆ ਔਰ ਜਦ ਫਰਜ਼ੀ ਆ ਗਿਆ ਤਾਂ ਕ੍ਰਾਈਮ ਹੋ ਗਿਆ, ਔਰ ਕ੍ਰਾਈਮ ਜਦ ਹੋ ਗਿਆ ਤਾਂ ਤੁਹਾਡੇ ਇਮੀਗ੍ਰੇਸ਼ਨ ਦੇ ਵਿੱਚ ਵੀ ਫਰਕ ਪਏਗਾ, ਇਮੀ ਤੁਹਾਡਾ ਗ੍ਰੀਨ ਕਾਰਡ ਤਾਂ ਦੂਰ, ਤੁਹਾਨੂੰ ਸਿੱਧੀ ਡਿਪੋਰਟੇਸ਼ਨ ਹੀ ਲੱਗਣੀ ਹੈ, ਕਿਉਂਕਿ ਕ੍ਰਾਈਮ ਦੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ ਹੂੰ
ਕ੍ਰਾਈਮ ਜਿਹੜਾ ਉਹ ਉਹਨੂੰ ਸਭ ਤੋਂ ਵੱਡਾ ਮੈਂ ਕਹਾਂਗਾ ਮਸਲਾ ਤੇ ਸਭ ਤੋਂ ਵੱਡਾ ਇਸ ਟਾਈਮ ਉਹਨਾਂ ਨੇ ਮਿਸ਼ਨ ਬਣਾਇਆ ਹੋਇਆ ਕਿ ਜੋ ਵੀ ਇਸ ਕੰਟਰੀ ਦੇ ਵਿੱਚ ਹੁਣ ਕ੍ਰਾਈਮ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ।
ਹੂੰ ਹੂੰ ਹੂੰ। ਅੱਛਾ, ਆਖਰੀ ਸਵਾਲ ਹੈ ਬਾਈ ਜੀ ਮੇਰਾ, ਫੜੋ ਫੜੀ ਦੀਆਂ ਜਿੱਦਾਂ ਦੀਆਂ ਤਸਵੀਰਾਂ ਅਸੀਂ ਦੇਖ ਰਹੇ ਸੀਗੀਆਂ, ਰੇਡਸ ਦੀਆਂ ਜਿਸ ਤਰੀਕੇ ਦੀਆਂ ਤਸਵੀਰਾਂ ਅਸੀਂ ਦੇਖ ਰਹੇ ਸੀਗੇ, ਮਾਹੌਲ ਉੱਥੇ ਅਜੇ ਵੀ ਇਸੇ ਤਰੀਕੇ ਦਾ ਦੇਖਣ ਨੂੰ ਮਿਲਦਾ ਹੈ?
ਸੁਖਵਿੰਦਰ ਸਿੰਘ ਜੀ, ਪਹਿਲਾਂ ਤਾਂ ਜਦ ਸਟਾਰਟਿੰਗ ਦੇ ਵਿੱਚ ਬਹੁਤ ਵੇਖਣ ਨੂੰ ਮਿਲਿਆ, ਕਈ ਥਾਵਾਂ ਤੇ ਅਸੀਂ ਵੀ ਕਾਲ ਕੀਤੀ, ਸਾਡੇ ਯਾਰਾਂ ਦੋਸਤਾਂ ਦੇ ਸਟੋਰਾਂ ਦੇ ਵਿੱਚ ਰੇਡਾਂ ਹੋਈਆਂ, ਪਰ ਹੁਣ ਥੋੜਾ ਜਿਹਾ ਕੰਮ ਸਲੋ ਹੋਇਆ।
ਹੂੰ
ਹੁਣ ਥੋੜਾ ਜਿਹਾ ਉਹਨਾਂ ਨੇ ਸਲੋ ਡਾਊਨ ਕੀਤਾ, ਕਿਉਂਕਿ ਦੇਖੋ ਕੋਈ ਵੀ ਚੀਜ਼ ਸ਼ੁਰੂ ਹੁੰਦੀ ਹੈ ਤਾਂ ਬੜੇ ਐਗਰੈਸ਼ਨ ਨਾਲ ਸ਼ੁਰੂ ਹੁੰਦੀ ਹੈ।
ਹੂੰ
ਪਰ ਹਾਂ, ਮੋਦੀ ਦੀ ਵਿਜ਼ਿਟ ਤੋਂ ਬਾਅਦ ਥੋੜਾ ਜਿਹਾ ਫਰਕ ਪਿਆ, ਥੋੜਾ ਜਿਹਾ ਰਵੱਈਆ ਥੋੜਾ ਜਿਹਾ ਉਹਨਾਂ ਦਾ ਚੇਂਜ ਹੋਇਆ।
ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਤੁਸੀਂ ਇੱਥੇ ਆ ਕੇ ਕ੍ਰਾਈਮ ਕਰਦੇ ਆ ਤਾਂ ਤੁਹਾਨੂੰ ਮੋਦੀ ਵੀ ਨਹੀਂ ਬਚਾ ਸਕਦਾ ਫਿਰ।
ਹੂੰ। ਬਿਲਕੁਲ ਬਿਲਕੁਲ। ਅੱਛਾ, ਇੱਕ ਛੋਟਾ ਜਿਹਾ ਮੈਨੂੰ ਇਹ ਵੀ ਥੋੜੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਓ, ਜਿਹੜੇ ਜਿਵੇਂ ਘੁੰਮਣ ਫਿਰਨ ਵਾਲੇ ਵੀਜ਼ੇ ਤੇ ਜਾਂਦੇ ਸੀਗੇ ਉਹ ਔਰ ਜਾ ਕੇ ਵਰਕ ਪਰਮਿਟ ਉਹਨੂੰ ਤਬਦੀਲ ਕਰਵਾਉਂਦੇ ਸੀਗੇ, ਉਹਨਾਂ ਬਾਰੇ ਕੀ ਕਾਨੂੰਨ ਦੇ ਵਿੱਚ ਕਹਿੰਦੇ ਉਹਦੇ ਵਿੱਚ ਵੀ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ, ਉਹ ਥੋੜਾ ਜਿਹਾ ਦੱਸ ਦਿਓ।
ਰਾਈਟ
ਆ ਜਿਹੜੇ ਇੱਥੇ ਘੁੰਮਣ ਫਿਰਨ ਆਉਂਦੇ ਸੀਗੇ ਔਰ ਉਹਨੂੰ ਤਬਦੀਲ ਕਰਾਉਂਦੇ ਸੀਗੇ, ਦੇਖੋ ਬੀ ਵਨ ਬੀ ਟੂ ਜਿਹੜਾ ਵੀਜ਼ਾ ਹੈ
ਰਾਈਟ।
ਹੂੰ
ਉਹ ਸਿਰਫ ਤੁਹਾਨੂੰ ਇਜਾਜ਼ਤ ਦਿੰਦਾ ਹੈ ਇਸ ਕੰਟਰੀ ਦੇ ਵਿੱਚ ਲੀਗਲ ਤੌਰ ਤੇ ਛੇ ਮਹੀਨੇ ਰਹਿਣ ਦੀ, ਤੁਹਾਨੂੰ ਛੇ ਮਹੀਨੇ ਦੀ ਐਂਟਰੀ ਮਿਲਦੀ ਹੈ।
ਹੂੰ ਹੂੰ
ਛੇ ਮਹੀਨੇ ਤੋਂ ਬਾਅਦ ਤੁਹਾਨੂੰ ਵਾਪਸ ਆਪਣੀ ਕੰਟਰੀ ਜਾਣਾ ਹੁੰਦਾ, ਭਾਵੇਂ ਤੁਸੀਂ ਉੱਥੇ ਤਿੰਨ ਚਾਰ ਮਹੀਨੇ, ਛੇ ਮਹੀਨੇ ਰੁਕ ਕੇ ਫਿਰ ਮੁੜ ਤੋਂ ਆ ਜਾਓ।
ਹੂੰ
ਪਰ ਜੇਕਰ ਜੇਕਰ ਅਸੀਂ ਕਹੀਏ ਕਿ ਆ ਕੇ ਉਹਨੂੰ ਵੀ ਅਸੀਂ ਹੁਣ ਚੇਂਜ ਕਰਾ ਲਈਏ ਜਾਂ ਕਿਸੇ ਹੋਰ ਵੀਜ਼ੇ ਦੇ ਵਿੱਚ ਤਬਦੀਲ ਕਰ ਲਈਏ, ਉਹ ਵੀ ਹੁਣ ਸੌਖਾ ਨਹੀਂ, ਉਹਦੇ ਵਿੱਚ ਵੀ ਬਹੁਤ ਸਕਰੂਟਨੀ ਹੈ।
ਹੂੰ ਹੂੰ
ਔਰ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਹੁਣ ਤਾਂ ਜਿਨ੍ਹਾਂ ਨੇ ਲੀਗਲ ਤੌਰ ਤੇ ਵਿਆਹ ਵੀ ਕਰਾਇਆ, ਭਾਵੇਂ ਉਹ ਲੀਗਲ ਤੌਰ ਤੇ ਕਰਾਇਆ, ਲਾੜਾ ਤੇ ਲਾੜੀ ਨੇ, ਉਹਨਾਂ ਦਾ ਵੀ ਇੰਟਰਵਿਊ ਹੋ ਰਿਹਾ ਤੇ ਸਖਤਾਈ ਹੈਗੀ ਹੈ।
ਹੂੰ ਹੂੰ। ਠੀਕ ਹੈ, ਠੀਕ ਹੈ ਜੀ। ਹਰਕੀਰਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਮਾਂ ਕੱਢਿਆ ਤੁਸੀਂ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਕੋਸ਼ਿਸ਼ ਕਰਾਂਗੇ ਅਗਲੇ ਵਾਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੋਈ ਜਿਹੜੀ ਪੰਜਾਬੀਆਂ ਦੇ ਨਾਲ, ਖਾਸ ਤੌਰ ਦੇ ਉੱਤੇ ਭਾਰਤੀਆਂ ਦੇ ਨਾਲ ਜੁੜੀ ਕੋਈ ਜਾਣਕਾਰੀ ਇੱਥੋਂ ਨਿਕਲ ਕੇ ਆਉਂਦੀ ਤਾਂ ਉਹ ਵੀ ਤੁਹਾਡੇ ਨਾਲ ਆਪਾਂ ਰਾਬਤਾ ਦੁਬਾਰਾ ਕਰਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹਰਕੀਰਤ ਜੀ।
ਤੁਹਾਡਾ ਵੀ ਬਹੁਤ ਬਹੁਤ thank you ਮੈਨੂੰ ਸਮਾਂ ਦੇਣ ਦਾ ਆਪਣੇ ਇਸ ਸ਼ੋਅ ਦੇ ਵਿੱਚ, ਔਰ ਰੱਬ ਕਰੇ ਤੁਹਾਡਾ ਜਿਹੜਾ ਟੀਵੀ ਚੈਨਲ ਹੈ, ਤੁਸੀਂ ਇਸੇ ਤਰੀਕੇ ਨਾਲ ਪੰਜਾਬੀਆਂ ਦੀ, ਪੰਜਾਬ ਦੀ ਕੌਮ ਦੀ, ਸਾਡੇ ਉਸ ਵਤਨ ਦੀ ਸੇਵਾ ਕਰਦੇ ਰਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਚੈਨਲ ਹੈ ਉਹ ਨੰਬਰ ਵਨ ਹੋਵੇ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਧੰਨਵਾਦ।